ਹਲੇ ਬੋਲਣ ਲੱਗ ਗਿਆ ਥੋੜਾ, ਬਿਲਕੁਲ ਫਿਰ ਵੀ ਬੋਲ।
ਕੋਸ਼ਿਸ਼ ਤਾਂ ਕਰਦੇ ਹਾਂ ਪੂਰੀ। ਹਾਂ, ਰੌਲਾ ਤਾਂ ਬਹੁਤ ਹੁੰਦਾ ਹੈ। ਵੀ ਗੱਲ ਕਰ ਸਾਨੂੰ ਸਮਝ ਨਹੀਂ ਆਉਂਦੀ, ਫਿਰ ਜਦੋਂ ਸਾਨੂੰ ਸਮਝ ਨਹੀਂ ਆਉਂਦੀ ਫਿਰ ਸਾਡਾ।
ਜੈ ਹਮ, ਜੈ ਜੈ।
ਸਾਡਾ ਨਿੱਕਾ ਸ਼ੁਭ ਜਿਵੇਂ ਜਿਵੇਂ ਬੋਲਣ ਦੀ ਕੋਸ਼ਿਸ਼ ਕਰਦਾ ਹੈ, ਤਿਉਂ-ਤਿਉਂ ਕਿਸੇ ਨੂੰ ਵੀ ਸਮਝ ਨਹੀਂ ਆਉਂਦੀ ਕਿ ਉਹ ਕੀ ਕਹਿਣਾ ਚਾਹੁੰਦਾ ਹੈ, ਪਰ ਉਸਦੇ ਕੁਝ ਸ਼ਬਦਾਂ ਦੀ ਸਮਝ ਆਉਂਦੀ ਹੈ ਜਿਨ੍ਹਾਂ ਵਿੱਚ ਉਹ ਟਰੈਕਟਰ, ਗੱਡੀ ਅਤੇ ਹੋਰ ਵੀ ਕਈ ਚੀਜ਼ਾਂ ਦਾ ਜ਼ਿਕਰ ਕਰਦਾ ਹੈ। ਤੁਹਾਡਾ ਇਸ ਬਾਰੇ ਕੀ ਕਹਿਣਾ ਹੈ ਕਿ ਨਿੱਕਾ ਸ਼ੁਭ ਕੀ ਬੋਲਣਾ ਚਾਹੁੰਦਾ ਹੈ, ਕਮੈਂਟਾਂ ਵਿੱਚ ਜ਼ਰੂਰ ਦੱਸਣਾ। ਅਸੀਂ ਤੁਹਾਨੂੰ ਦੱਸ ਦਈਏ ਕਿ ਨਿੱਕਾ ਸ਼ੁਭ ਫੋਟੋਗ੍ਰਾਫੀ ਤੋਂ ਇੰਨਾ ਪਰੇਸ਼ਾਨ ਹੋ ਗਿਆ ਕਿ ਜਦੋਂ ਉਹ ਕੈਮਰਾ ਦੇਖਦਾ ਹੈ ਤਾਂ ਆਪਣਾ ਫੇਸ ਦੂਜੇ ਪਾਸੇ ਕਰ ਲੈਂਦਾ ਹੈ, ਕਿਉਂਕਿ ਉਹ ਹੁਣ ਤੱਕ ਇੰਨੇ ਜ਼ਿਆਦਾ ਕੇਕ ਕੱਟ ਚੁੱਕਿਆ ਅਤੇ ਇੰਨੀਆਂ ਜ਼ਿਆਦਾ ਉਸਦੀਆਂ ਫੋਟੋਜ਼, ਵੀਡੀਓਜ਼ ਬਣ ਚੁੱਕੀਆਂ ਹੈ ਜੋ ਸ਼ਾਇਦ ਹੀ ਕਿਸੇ ਬੱਚੇ ਦੀਆਂ ਬਣੀਆਂ ਹੋਣ। ਨਿੱਕਾ ਸ਼ੁਭ ਆਪਣੀ ਕਿਊਟਨੈਸ ਦੇ ਨਾਲ ਸਾਰਿਆਂ ਤੇ ਪਤਾ ਨਹੀਂ ਕੀ ਜਾਦੂ ਕਰਦਾ ਹੈ ਕਿ ਸਾਡੀਆਂ ਨਜ਼ਰਾਂ ਉਸ ਤੋਂ ਹਟਦੀਆਂ ਹੀ ਨਹੀਂ ਹਨ। ਅਸੀਂ ਅਕਸਰ ਵੇਟ ਕਰਦੇ ਰਹਿੰਦੇ ਹਾਂ ਕਿ ਕਦੋਂ ਨਿੱਕੇ ਸ਼ੁਭ ਦੀ ਕੋਈ ਵੀਡੀਓ ਜਾਂ ਫੋਟੋ ਸਾਹਮਣੇ ਆਵੇ ਅਤੇ ਅਸੀਂ ਉਸ ਨੂੰ ਦੇਖੀਏ। ਬਹੁਤ ਸਾਰੇ ਲੋਕ ਨਿੱਕੇ ਸ਼ੁਭ ਨੂੰ ਮਿਲਣ ਵਾਸਤੇ ਆਏ ਦਿਨ ਉਸਦੇ ਘਰੇ ਜਾਂਦੇ ਰਹਿੰਦੇ ਹਨ ਅਤੇ ਨਿੱਕੇ ਸ਼ੁਭ ਵਾਸਤੇ ਕੁਛ ਨਾ ਕੁਛ ਨਵਾਂ ਜ਼ਰੂਰ ਲੈ ਕੇ ਜਾਂਦੇ ਹਨ।